ਤੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਦਰਸ਼ਨ ਕਰਦੇ ਹਾਂ, ਇੱਥੋਂ ਤੱਕ ਵਿਚਾਰ ਕੀਤੀ ਹੈ ਕਿ ਕਿਵੇਂ ਔਰੰਗਜ਼ੇਬ ਬਾਦਸ਼ਾਹ ਵੱਲੋਂ ਅਨੰਦਪੁਰ ਸਾਹਿਬ ਨੂੰ ਉਜਾੜਨ ਵਾਸਤੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾਉਣ ਵਾਸਤੇ ਕਈ ਰਾਜੇ ਭੇਜਦਾ ਹੈ। ਆਲਿਫ ਖਾਨ ਵਰਗੇ ਆਉਂਦੇ ਨੇ, ਹੁਸੈਨ ਖਾਨ ਵਰਗੇ ਆਉਂਦੇ ਨੇ, ਪਰ ਇਹ ਸਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਹਾਰ ਕੇ ਵਾਪਸ ਚਲੇ ਜਾਂਦੇ ਨੇ। ਜਦੋਂ ਔਰੰਗਜ਼ੇਬ ਇਹ ਸਭ ਕੁਝ ਵੇਖਦਾ ਹੈ, ਉਸ ਨੂੰ ਬਹੁਤ ਗੁੱਸਾ ਚੜ੍ਹਦਾ ਹੈ। ਉਹ ਹੁਣ ਇੱਕ ਜਿਹੜਾ ਜੁਝਾਰ ਸਿੰਘ ਰਾਜਾ ਹੈ ਨਾ, ਬੜਾ ਮੰਨਿਆ ਪਰਮੰਨਿਆ ਸੀ, ਇਸ ਨੂੰ ਅਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰਨ ਵਾਸਤੇ ਭੇਜਦਾ ਹੈ। ਹੁਣ ਯਾਦ ਰੱਖੋ, ਜਦੋਂ ਜੁਝਾਰ ਸਿੰਘ ਅਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰਨ ਵਾਸਤੇ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਜਿਹੜੇ ਰਾਜੇ ਨੇ, ਪਹਾੜੀ ਰਾਜੇ ਨੇ, ਉਹਨਾਂ ਦੇ ਉੱਤੇ ਹਮਲਾ ਕਰਦਾ ਹੈ। ਜਿਹੜੀ ਇਹਦੀ ਗੱਲ ਹੈ, ਚੜ੍ਹਾਈ ਦਾ ਪਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਲੱਗ ਜਾਂਦਾ ਹੈ। ਇੱਥੋਂ ਤੱਕ ਖਬਰ ਪਹੁੰਚ ਜਾਂਦੀ ਹੈ ਕਿ ਜਿਹੜਾ ਜੁਝਾਰ ਸਿੰਘ ਹੈ ਨਾ, ਇਹ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਵੀ ਲੁੱਟਦਾ ਹੈ, ਪਿੰਡਾਂ ਤੇ ਉੱਤੇ ਹਮਲੇ ਕਰੀ ਜਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਬਚਾਉਣ ਵਾਸਤੇ, ਲੋਕਾਂ ਨੂੰ ਬਚਾਉਣ ਵਾਸਤੇ ਆਪਣੇ ਸਿੱਖ ਵੀ ਭੇਜੇ ਨੇ। ਤੇ ਜੁਝਾਰ ਸਿੰਘ ਜਦੋਂ ਅਨੰਦਪੁਰ ਸਾਹਿਬ ਤੇ ਚੜ੍ਹਾਈ ਕਰਨ ਆਉਂਦਾ ਹੈ ਤੇ ਰਾਹ ਦੇ ਵਿੱਚ ਇੱਕ ਪਿੰਡ ਆਉਂਦਾ ਹੈ ਭਲਾਣ, ਭਲਾਣ ਪਿੰਡ ਦੇ ਉੱਤੇ ਹਮਲਾ ਕਰਦਾ ਹੈ। ਉੱਥੋਂ ਦਾ ਜਿਹੜਾ ਰਾਜਾ ਹੈ ਉਸ ਨੂੰ ਇਹ ਖਬਰ ਪਹੁੰਚ ਜਾਂਦੀ ਹੈ। ਗੱਜ ਸਿੰਘ ਜਸਵਾਲੀਆ ਰਾਜਾ ਹੈ, ਉਸ ਨੂੰ ਇਹ ਪਹਿਲਾਂ ਪਤਾ ਲੱਗ ਜਾਂਦਾ ਹੈ। ਉਹ ਜੁਝਾਰ ਸਿੰਘ ਉੱਤੇ ਹਮਲਾ ਕਰ ਦਿੰਦਾ ਹੈ ਅਤੇ ਜੁਝਾਰ ਸਿੰਘ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਜਦੋਂ ਜੁਝਾਰ ਸਿੰਘ ਦੀ ਲਾਸ਼ ਔਰੰਗਜ਼ੇਬ ਦੇ ਕੋਲ ਪਹੁੰਚਦੀ ਹੈ ਤਾਂ ਔਰੰਗਜ਼ੇਬ ਨੂੰ ਬੜਾ ਗੁੱਸਾ ਚੜ੍ਹਦਾ ਹੈ। ਫਿਰ ਔਰੰਗਜ਼ੇਬ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾਉਣ ਵਾਸਤੇ, ਅਨੰਦਪੁਰ ਸਾਹਿਬ ਨੂੰ ਉਜਾੜਨ ਵਾਸਤੇ ਜਿਹੜਾ ਉਹਦਾ ਪੁੱਤਰ ਹੈ ਸ਼ਹਿਜ਼ਾਦਾ ਮੁਹੱਜ਼ਮ, ਉਸ ਨੂੰ ਅਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰਨ ਵਾਸਤੇ ਭੇਜਦਾ ਹੈ। ਹੁਣ ਯਾਦ ਰੱਖੋ, ਜਦੋਂ ਸ਼ਹਿਜ਼ਾਦਾ ਮੁਹੱਜ਼ਮ ਅਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰਨ ਵਾਸਤੇ ਆਉਂਦਾ ਹੈ ਤਾਂ ਰਾਹ ਉਹ ਕਈ ਪਿੰਡਾਂ ਦੇ ਵਿੱਚ ਵਿਚਰਦਾ ਹੈ।
ਉਹ ਰਾਜੇ ਨੂੰ, ਮੁਹੰਮਦ ਨੂੰ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਬਹਾਦਰ ਸ਼ਾਹ ਵੀ ਹੁੰਦਾ ਹੈ, ਬਹਾਦਰ ਸ਼ਾਹ ਨੂੰ ਲੋਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ ਦੱਸਦੇ ਨੇ ਕਿ ਅਨੰਦਪੁਰ ਸਾਹਿਬ ਧਰਤੀ ਤੇ ਜਿਹੜਾ ਲੋਕਾਂ ਨੂੰ ਆਨੰਦ ਮਿਲਦਾ ਹੈ, ਲੋਕਾਂ ਦੀ ਹਰੇਕ ਜਿਹੜੀ ਇੱਛਾ ਹੈ ਉਹ ਪੂਰੀ ਹੁੰਦੀ ਹੈ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਆਖਦੀ ਹੈ ਕਿ ਜਿਹੜਾ ਆਨੰਦ ਹੈ ਉਹ ਆਨੰਦ ਸਾਨੂੰ ਗੁਰੂ ਤੋਂ ਜਾ ਕੇ ਪ੍ਰਾਪਤ ਹੁੰਦਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਾ। ਜਿਹੜਾ ਆਨੰਦ ਹੈ, ਆਨੰਦ ਸਾਨੂੰ ਗੁਰੂ ਤੋਂ ਜਾ ਕੇ ਪ੍ਰਾਪਤ ਹੋਣਾ ਹੈ। ਇਸੇ ਤਰ੍ਹਾਂ ਜਦੋਂ ਬਹਾਦਰ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ ਪਤਾ ਲੱਗਦਾ ਹੈ ਤਾਂ ਬਹਾਦਰ ਸ਼ਾਹ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਉਂਦੇ ਨੇ। ਉੱਥੇ ਜਦੋਂ ਵੇਖਦੇ ਨੇ, ਸਭ ਕੁਝ ਵੇਖਦੇ ਨੇ, ਬੜੇ ਖੁਸ਼ ਹੁੰਦੇ ਨੇ। ਕਿਵੇਂ ਗਰੀਬਾਂ ਦੀ ਮਦਦ ਕੀਤੀ ਜਾਂਦੀ ਹੈ। ਜਿਹੜਾ ਵੀ ਮਨੁੱਖ ਭਾਵੇਂ ਗਰੀਬ ਹੋਵੇ ਭਾਵੇਂ ਅਮੀਰ ਹੋਵੇ, ਜਿਹੜਾ ਵੀ ਮਨੁੱਖ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ ਨਾ, ਉਸ ਨੂੰ ਮਾਣ ਮਿਲਦਾ ਹੈ। ਹੁਣ ਯਾਦ ਰੱਖੋ, ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਕਿਹਾ ਸੀ ਕਿ ਇਸ ਆਇਤ ਦੇ ਅਰਥ ਕਰ, ਕੋਈ ਇਸ ਆਇਤ ਦੇ ਅਰਥ ਕਰ ਸਕਦਾ ਹੈ, ਤਾਂ ਉਦੋਂ ਲੋਕਾਂ ਨੇ ਕਿਹਾ ਸੀ ਕਿ ਜਿਹੜਾ ਨੰਦ ਲਾਲ ਹੈ ਉਹ ਇਸ ਆਇਤ ਦੇ ਅਰਥ ਕਰੇਗਾ। ਉਹ ਇਸ ਆਇਤ ਦੇ ਅਰਥ ਉਸਨੇ ਬੜੇ ਕਮਾਲ ਦੇ ਨਾਲ ਕੀਤੇ ਨੇ। ਜਦੋਂ ਇਸ ਬਾਰੇ ਔਰੰਗਜ਼ੇਬ ਨੂੰ ਪਤਾ ਲੱਗਾ ਸੀ, ਉਹ ਆਖਦਾ ਕਿ ਜਿਹੜਾ ਇਹ ਨੰਦ ਲਾਲ ਹੈ ਇਸ ਦੇ ਮਗਰ ਮੁਹੰਮਦ ਲੱਗਣਾ ਚਾਹੀਦਾ ਹੈ, ਇਹ ਮੁਸਲਮਾਨ ਧਰਮ ਦੇ ਵਿੱਚ ਹੋਣਾ ਚਾਹੀਦਾ। ਉਸ ਤੋਂ ਬਾਅਦ ਭਾਈ ਨੰਦ ਲਾਲ ਅਨੰਦਪੁਰ ਸਾਹਿਬ ਧਰਤੀ ਤੇ ਆ ਜਾਂਦੇ ਨੇ। ਜਦੋਂ ਬਹਾਦਰ ਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਤੇ ਜਦੋਂ ਭਾਈ ਨੰਦ ਲਾਲ ਨੂੰ ਲੰਗਰ ਦੇ ਵਿੱਚ ਸੇਵਾ ਕਰਦੇ ਹੋਏ ਵੇਖਦੇ ਨੇ, ਜਿਹੜਾ ਉਹਨਾਂ ਦਾ ਚੋਲਾ ਹੈ, ਉਹਨਾਂ ਦਾ ਚੋਲਾ ਆਟੇ ਦੇ ਨਾਲ ਲਿਬੜਿਆ ਹੋਇਆ ਹੈ, ਸਬਜ਼ੀ ਦੇ ਨਾਲ ਲਿਬੜਿਆ ਹੋਇਆ ਹੈ, ਦਾਗਾਂ ਦੇ ਨਾਲ ਲਿਬੜਿਆ ਹੋਇਆ। ਤਾਂ ਬਹਾਦਰ ਸ਼ਾਹ ਭਾਈ ਨੰਦ ਲਾਲ ਨੂੰ ਆਖਦਾ ਹੈ ਕਿ ਉਸ ਤਰ੍ਹਾਂ ਮੈਂ ਅਨੰਦਪੁਰ ਸਾਹਿਬ ਦਾ ਮਾਹੌਲ ਵੇਖ ਕੇ ਬੜਾ ਖੁਸ਼ ਹਾਂ, ਪਰ ਮੈਨੂੰ ਤੇਰੇ ਵੱਲ ਵੇਖ ਕੇ ਥੋੜਾ ਕੁ ਦੁੱਖ ਵੀ ਹੋਇਆ ਕਿ ਜੇਕਰ ਤੂੰ ਮੇਰੇ ਪਿਤਾ ਦੇ ਕੋਲ ਆ ਜਾਂਦਾ, ਤੈਨੂੰ ਉੱਥੇ ਬਾਦਸ਼ਾਹੀਆਂ ਮਿਲਣੀਆਂ ਸੀ, ਤੈਨੂੰ ਉੱਥੇ ਤਖਤ ਮਿਲਣੇ ਸੀ, ਤੇਰਾ ਉੱਥੇ ਮੁੱਲ ਪੈ ਜਾਣਾ ਸੀ, ਪਰ ਤੂੰ ਅਨੰਦਪੁਰ ਸਾਹਿਬ ਧਰਤੀ ਤੇ ਕਿਵੇਂ ਲਿਬੜਿਆ ਹੋਇਆ ਹੈ? ਤੇਰੇ ਜਿਹੜੇ ਸਰੀਰ ਦਾ ਚੋਲਾ ਹੈ, ਕੱਪੜੇ ਨੇ, ਉਹ ਵੀ ਲਿਬੜੇ ਹੋਏ ਨੇ, ਦਾਗਾਂ ਦੇ ਨਾਲ ਲਿਬੜੇ ਹੋਏ ਨੇ। ਤਾਂ ਭਾਈ ਨੰਦ ਲਾਲ ਜੀ ਆਪਣੇ ਮਨ ਦੇ ਵਿੱਚ ਸੋਚਦੇ ਨੇ, ਬੋਲਦੇ ਕੁਝ ਨਹੀਂ, ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ।
ਫਿਰ ਭਾਈ ਨੰਦ ਲਾਲ ਜੀ ਆਖਦੇ ਨੇ ਕਿ ਬਹਾਦਰ ਸ਼ਾਹ ਜੀ, ਜੇਕਰ ਮੈਂ ਤੇਰੇ ਪਿਤਾ ਦੇ ਕੋਲ ਹੁੰਦਾ, ਔਰੰਗਜ਼ੇਬ ਦੇ ਕੋਲ ਹੁੰਦਾ, ਮੇਰੇ ਉੱਤੇ ਮੌਤ ਦਾ ਡਰ ਹੋਣਾ ਸੀ, ਪਤਾ ਨਹੀਂ ਮੈਨੂੰ ਔਰੰਗਜ਼ੇਬ ਨੇ ਕਦੋਂ ਮਾਰ ਦੇਣਾ ਸੀ, ਪਰ ਜਿਹੜਾ ਸੁੱਖ ਮੈਨੂੰ ਅਨੰਦਪੁਰ ਸਾਹਿਬ ਧਰਤੀ ਤੇ ਮਿਲਿਆ ਹੈ ਨਾ, ਉਹ ਸੁੱਖ ਮੈਨੂੰ ਤੇਰੇ ਪਿਤਾ ਦੇ ਦਰਬਾਰ ਦੇ ਵਿੱਚ ਨਹੀਂ ਸੀ ਮਿਲਣਾ। ਇੱਥੇ ਮੈਨੂੰ ਆਨੰਦ ਮਿਲਿਆ ਹੈ, ਇੱਥੇ ਮੈਨੂੰ ਗੁਰੂ ਦਾ ਆਸਰਾ। ਜਿਹੜੇ ਮੇਰੇ ਸਰੀਰ ਤੇ ਦਾਗ ਲੱਗੇ ਹੋਏ ਨੇ ਨਾ, ਇਹ ਦਾਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮੇਰੀ ਜ਼ਿੰਦਗੀ ਦੇ ਧੋ ਰਹੇ ਨੇ। ਜਿਹੜਾ ਆਨੰਦ ਮੈਨੂੰ ਅਨੰਦਪੁਰ ਸਾਹਿਬ ਧਰਤੀ ਤੇ ਮਿਲਿਆ ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਣ ਕੇ ਮਿਲਿਆ ਹੈ, ਉਹ ਜਿਹੜਾ ਆਨੰਦ ਹੈ, ਉਹ ਜਿਹੜਾ ਸੁੱਖ ਹੈ, ਮੈਨੂੰ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਨਹੀਂ ਸੀ ਮਿਲਣਾ। ਇਸ ਤੋਂ ਬਾਅਦ ਜਿਹੜਾ ਬਹਾਦਰ ਸ਼ਾਹ ਹੈ, ਬਹਾਦਰ ਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਦਾ ਮਾਹੌਲ ਵੇਖ ਕੇ ਵਾਪਸ ਚਲੇ ਜਾਂਦੇ ਨੇ। ਉਸ ਤੋਂ ਬਾਅਦ ਇਸ ਸਮੇਂ ਦੇ ਦੌਰਾਨ ਸਿੱਖਾਂ ਦੇ ਵਿੱਚ ਇੱਕ ਫਿਰ ਖੁਸ਼ੀ ਹੁੰਦੀ ਹੈ। ਇਹ ਜਿਹੜੀ ਘਟਨਾ ਹੈ, ਇਹ ਸੋਲਾਂ ਸੌ ਛਿਆਨਵੇਂ ਈਸਵੀ ਦੀ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘਰ ਤੀਜਾ ਪੁੱਤਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਦਾ ਜਨਮ ਹੁੰਦਾ ਹੈ। ਸਾਰੇ ਪਾਸੇ ਖੁਸ਼ੀ ਹੋਈ, ਹਰੇਕ ਖੁਸ਼ ਸਿੱਖ, ਹਰੇਕ ਲੋਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵਧਾਈਆਂ ਦੇ ਰਹੇ ਨੇ, ਮਾਤਾ ਗੁਜਰੀ ਜੀ ਨੂੰ ਵਧਾਈਆਂ ਦੇ ਰਹੇ ਨੇ, ਮਾਤਾ ਜੀਤੋ ਜੀ ਨੂੰ ਖੁਸ਼ ਵਧਾਈਆਂ ਦੇ ਰਹੇ ਨੇ। ਉਸ ਤੋਂ ਬਾਅਦ ਜਿਹੜਾ ਮਾਹੌਲ ਹੈ, ਮਾਹੌਲ ਠੰਡਾ ਹੋ ਜਾਂਦਾ ਹੈ। ਜਿਹੜੇ ਲਾਹੌਰ ਦੇ ਲੋਕ ਨੇ, ਔਰੰਗਜ਼ੇਬ ਬਾਦਸ਼ਾਹ ਉਹ ਵਿਚਾਰਾਂ ਕਰਦਾ ਹੈ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾਉਣਾ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਖਾਲਸਾ ਪੰਥ ਕਿਵੇਂ ਸਾਜਣਾ ਹੈ, ਸਿੱਖਾਂ ਦੇ ਅੰਦਰ ਨਵੀਂ ਜੁਰਤ ਕਿਵੇਂ ਭਰਨੀ ਹੈ, ਇਹ ਸਭ ਕੁਝ ਜਿਹੜਾ ਵਿਚਾਰਾਂ ਨੇ ਇਹ ਅਨੰਦਪੁਰ ਸਾਹਿਬ ਧਰਤੀ ਦੀ ਹੁੰਦੀ ਹੁੰਦੀਆਂ ਨੇ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਿਹੜੇ ਆਮ ਮਨੁੱਖ ਨੇ ਉਹਨਾਂ ਨੂੰ ਸ਼ੇਰ ਬਣਾਉਂਦੇ ਨੇ, ਕਿਵੇਂ ਖਾਲਸਾ ਪੰਥ ਦੀ ਸਾਜਨਾ ਕਰਦੇ ਨੇ, ਇਹ ਜਿਹੜੇ ਵਿਚਾਰ ਹੈ ਅਸੀਂ ਆਉਂਦੇ ਦਿਨਾਂ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।